Ajit WebTV ਤੇ ਤੁਹਾਡਾ ਸਵਾਗਤ ਹੈ ਤੇ ਅਸੀਂ ਇਸ ਵੇਲੇ ਹਾਂ ਸਰਕਾਰੀ ਐਲੀਮੈਂਟਰੀ ਸਕੂਲ ਫਤਿਹ ਚੱਕ, ਜਿੱਥੇ ਕਿ ਵੋਟਾਂ ਪੈ ਰਹੀਆਂ ਨੇ ਤੇ ਇੱਕ ਵੋਟਰ ਸਾਡੇ ਨਜ਼ਦੀਕ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਵੀਰ ਜੀ, ਤੁਹਾਡਾ ਸ਼ੁਭ ਨਾਮ?
ਭੁਪਿੰਦਰ ਸਿੰਘ ਹੈ ਜੀ।
ਅੱਛਾ ਭੁਪਿੰਦਰ ਸਿੰਘ ਜੀ, ਤੁਸੀਂ ਅੱਜ ਆਪਣੀ ਵੋਟ ਪਾ ਕੇ ਆਏ ਹੋ ਤੇ ਤੁਸੀਂ ਤਰਨਤਾਰਨ ਸ਼ਹਿਰ ਦੇ ਵਸਨੀਕ ਜੇ, ਤੁਸੀਂ ਇਹ ਦੱਸੋ ਵੀ ਕਿਸ ਮੁੱਦੇ ਨੂੰ ਲੈ ਕੇ ਤੁਸੀਂ ਵੋਟਾਂ ਪਾਈਆਂ ਨੇ?
ਅਸੀਂ ਨੇ ਸਾਡਾ ਥੋੜਾ ਥੋੜਾ ਤਰਨ ਤਾਰਨ ਦਾ ਵਿਕਾਸ ਹੋਵੇ। ਹਰ ਕੋਈ ਬੰਦਾ ਚਾਹੁੰਦਾ ਵਾ ਵੀ ਜਿੱਥੇ ਰਹਿ ਰਹੇ ਆ ਉੱਥੇ ਗਲੀਆਂ ਨਾਲੀਆਂ ਸਾਰਾ ਕੁਝ ਚੰਗਾ ਹੋਵੇ।
ਨਹੀਂ, ਅਜੇ ਤੱਕ ਇੰਨੀਆਂ ਸਰਕਾਰਾਂ ਬਣੀਆਂ, ਅਜੇ ਤੱਕ ਗਲੀਆਂ ਨਾਲੀਆਂ ਅਹ, ਦਾ ਵਿਕਾਸ ਹੋ ਹੀ ਨਹੀਂ ਸਕਿਆ ਜੀ ਇੱਥੇ।
ਤੁਸੀਂ ਲੰਘ ਕੇ ਆਏ ਹੋਣੇ ਆ ਜੀ, ਆਹ ਫਤਿਹ ਚੱਕ ਵਾਲੀ ਸੜਕ ਦਾ ਹਾਲ ਵੇਖ ਲਓ ਕੀ ਹੋਇਆ। ਅਜੇ ਐਮਐਲਏ ਸਾਹਿਬ ਰਹੇ ਉੱਥੇ ਕਸ਼ਮੀਰ ਸਿੰਘ ਸੋਹਲ, ਅਜੇ ਵੀ ਉਹ ਵੇਖ ਲਓ ਵੀ ਸੜਕ ਦਾ ਉਹ ਮੰਦੀ ਹਾਲਤ ਆ, ਸਾਰੀ ਟੁੱਟੀ ਹੈ।
ਤੁਸੀਂ ਕੀ ਆਸ ਕਰਦੇ ਹੋ ਵੀ ਜਿਹਨੂੰ ਤੁਸੀਂ ਵੋਟ ਪਾ ਕੇ ਆਏ ਹੋ, ਉਹ ਕੋਈ ਤੁਹਾਡੇ ਹਲਕੇ ਦਾ, ਸ਼ਹਿਰ ਦਾ ਵਿਕਾਸ ਕਰੂਗਾ?
ਦੇਖੋ ਜੀ, ਅਸੀਂ ਤੇ ਆਪਣਾ ਕੰਮ ਕਰ ਰਹੇ ਹਾਂ, ਵੋਟ ਪਾ ਰਹੀ ਆ। ਹੁਣ ਦੇਖੋ ਤੇ ਉਹ ਡਿਪੈਂਡ ਕਰਦਾ ਵੀ ਕਰੇ ਜਾਂ ਨਾ ਕਰੇ। ਉਹਨਾਂ ਨੇ ਦੇਖੋ ਇਹ ਰੱਟ ਫੜੀ ਆ ਵੀ ਜਦੋਂ ਇਲੈਕਸ਼ਨ ਹੈ ਉਦੋਂ ਸਾਰੇ ਆ ਜਾਂਦੇ ਆ, ਜਦੋਂ ਇਲੈਕਸ਼ਨਾਂ ਖਤਮ ਹੋ ਜਾਂਦੀਆਂ ਸਭ ਭੱਜ ਜਾਂਦੇ ਆ, ਬਾਅਦ ਚ ਕੋਈ ਵੜਦਾ ਹੀ ਨਹੀਂ।
ਠੀਕ ਹੈ, ਧੰਨਵਾਦ ਜੀ।
ਇੱਕ ਬੇਨਤੀ ਇਹ ਵੀ ਆ ਸੋਹਣਿਆ ਵੀਰਾ, ਇੱਕ ਬੇਨਤੀ ਇਹ ਵੀ ਆ ਜਿਹੜੇ।
ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਵਿਖੇ, ਜਿੱਥੇ ਕਿ ਜ਼ਿਮਨੀ ਚੋਣ ਹੋ ਰਹੀ ਹੈ ਤੇ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਵੋਟ ਪਾਉਣ ਆਏ। ਹਾਂਜੀ ਸਰਦਾਰ ਜੀ, ਤੁਸੀਂ ਵੋਟ ਪਾਉਣ ਆਏ ਜੇ, ਕਿਹੜੀ ਚੀਜ਼ ਨੂੰ ਮੁੱਖ ਰੱਖ ਕੇ ਤੁਸੀਂ ਕੀ ਅਹ, ਵੋਟ ਪਾਉਣੀ ਚਾਹੋਗੇ ਆਪਣੀ?
ਅਸੀਂ ਜੋ ਪਹਿਲਾਂ ਵੀ ਸ਼ਹਿਰ ਦੇ ਵਿੱਚ ਵਿਕਾਸ ਹੋਏ ਨੇ, ਸਾਡੇ ਪ੍ਰਧਾਨ ਜੀ ਨੇ, ਸਾਡੇ ਐਮਐਲਏ ਸਾਹਿਬ ਜਿਹੜੇ ਸੀਗੇ ਸਰਦਾਰ ਹਰਮੀਤ ਸਿੰਘ, ਹੁਣ ਉਹ ਭਾਵੇਂ ਆਪ ਵੱਲੇ ਆ ਕੇ ਆ ਕੇ, ਪਰ ਹੁਣ ਵੀ ਉਹ ਇਹ ਕੰਮ ਉਹਨਾਂ ਦਾ ਹੀ ਆ, ਸਿਰੇ ਉਹਨਾਂ ਹੀ ਲਾਉਣਾ, ਉਹਨਾਂ ਹੀ ਕੰਮ ਕਰਾਉਣਾ ਤੇ ਉਹ ਹੀ ਵੋਟ ਦੇ ਹੱਕਦਾਰ।
ਉਹਨਾਂ ਨੇ ਇੱਥੇ ਤਰਨਤਾਰਨ ਦੇ ਵਿੱਚ ਪਹਿਲਾਂ ਵਿਕਾਸ ਕਰਾਇਆ ਜੀ, ਜਦੋਂ ਪਹਿਲਾਂ ਵਿਧਾਇਕ ਰਹੇ ਆ?
ਬਹੁਤ ਬਹੁਤ ਵਿਕਾਸ ਕਰਾਇਆ ਜੀ। ਕੋਈ ਸੀਵਰੇਜ, ਕੋਈ ਇੰਟਰਲੋਕ ਟਾਇਲ, ਕੋਈ ਲਾਈਟ, ਕੋਈ ਕਿਸੇ ਕਿਸਮ ਦਾ ਕੋਈ ਇਹ ਸਾਡੇ ਪਿੰਡ ਆ, ਫਿਰ ਸਾਡਾ ਪਿੰਡ ਪਰ ਇੱਕ ਚੁੰਡੀ ਨਹੀਂ ਭਰ ਸਕਦਾ ਕੋਈ ਮਿੱਟੀ ਦੀ, ਇਹੋ ਜਿਹਾ ਸਾਡੇ ਇੰਟਰਲੋਕ ਟਾਇਲ ਲੱਗੀ।
ਧੰਨਵਾਦ ਜੀ।
ਇੱਧਰ ਲੱਗੀ। ਬਹੁਤ।
ਤੇ ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਇਹ ਆਮ ਆਦਮੀ ਪਾਰਟੀ ਦੇ ਸਮਰਥਕ ਸਨ ਤੇ ਜਿਹੜੇ ਕਹਿ ਰਹੇ ਨੇ ਕਿ ਵੀ ਹਰਮੀਤ ਸਿੰਘ ਸੰਧੂ ਜੋ ਪਹਿਲਾਂ ਵਿਧਾਇਕ ਰਹੇ ਹਨ, ਉਦੋਂ ਉਹਨਾਂ ਨੇ ਵਿਕਾਸ ਕਾਰਜ ਕਰਾਏ ਤੇ ਉਸ ਨੂੰ ਵੇਖਦੇ ਹੀ ਅੱਜ ਉਹ ਫੇਰ ਆਪਣੇ ਉਸੇ ਉਮੀਦਵਾਰ ਨੂੰ ਵੋਟ ਪਾਉਣ ਜਾ ਰਹੇ ਹਨ। ਧੰਨਵਾਦ।